ਵਿਸ਼ਵ ਸਭਾ ਦੇ ਸਹਿਯੋਗ ਦੇ ਨਾਲ ਸ਼ੰਕਰਾ ਹਸਪੀਟਲ ਦੇ ਡਾਕਟਰਾਂ ਦੀ ਟੀਮ ਲੈ ਕੇ ਮੈਂ ਸਰਕਾਰੀ ਐਲੀਮੈਂਟਰੀ ਸਕੂਲ ਕਰਮਗੜ੍ਹ ਦੇ ਵਿੱਚ ਅਸੀਂ ਪਹੁੰਚੇ ਹਾਂ। ਹੁਣ ਤੱਕ ਦੋ ਸੌ ਦੇ ਕਰੀਬ ਮਰੀਜ਼ਾਂ ਨੂੰ ਮੈਡੀਸਨ ਦੇ ਚੁੱਕੇ ਹਾਂ। ਜਿਹੜੇ ਮੋਤੀ ਲਈ ਸਿਲੈਕਟ ਕੀਤੇ ਆ, ਅਸੀਂ ਇੱਥੇ ਬੈਠੇ ਆ, ਉਹਨਾਂ ਨੂੰ ਅਸੀਂ ਲੈ ਕੇ ਜਾਵਾਂਗੇ ਦੋ ਕੁ ਵਜੇ ਤੱਕ। ਉਮੀਦ ਆ ਵੀ ਤੀਹ ਪੈਂਤੀ ਮਰੀਜ਼ ਹੋ ਜਾਣਗੇ। ਅੱਜ ਇਹਨਾਂ ਨੂੰ ਲੈ ਕੇ ਜਾਵਾਂਗੇ ਸ਼ੰਕਰਾ ਆਈ ਹਸਪੀਟਲ, ਜਿਹੜਾ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਤੇ ਆ। ਦੋ ਸੌ ਬੈੱਡ ਦਾ ਹਸਪੀਟਲ ਆ। ਜਿਹੇ ਜਿਹੇ ਕੈਨੇਡਾ ਅਮਰੀਕਾ ਫਿਰਦੇ ਹੋ, ਇਹੋ ਜਿਹਾ ਵਧੀਆ ਹਸਪੀਟਲ ਆ, ਜਿਹਦੇ ਚ ਸਵਾ ਸੌ ਮੁਲਾਜ਼ਮ ਕੰਮ ਕਰਦਾ ਔਰ ਬਾਰਾਂ ਡਾਕਟਰ ਸਾਹਿਬਾਨ ਨੇ। ਸ਼ੰਕਰਾ ਹਸਪੀਟਲ ਦੇ ਵਿੱਚ ਛੇ ਆਪਰੇਸ਼ਨ ਥੀਏਟਰ ਨੇ, ਜਿਹਦੇ ਚ ਸੌ, ਅੱਸੀ, ਨੱਬੇ, ਇੱਕ ਸੌ ਦਸ, ਇੱਕ ਸੌ ਵੀਹ ਤੱਕ ਆਪਰੇਸ਼ਨ ਰੋਜ਼ ਫ੍ਰੀ ਹੁੰਦੇ ਆ। ਇਹ ਵੀ ਆਪਰੇਸ਼ਨ ਇਹਨਾਂ ਦੇ ਫ੍ਰੀ ਹੋਣੇ ਆ, ਕਿਸੇ ਦਾ ਕੋਈ ਪੈਸਾ ਨਹੀਂ ਲੱਗਣਾ। ਦਵਾਈਆਂ ਦੀ ਸੇਵਾ, ਐਨਕਾਂ ਦੀ ਸੇਵਾ ਵਿਸ਼ਵ ਪੰਜਾਬੀ ਸਭਾ ਵੱਲੋਂ ਕੀਤੀ ਜਾਂਦੀ ਆ ਔਰ ਇਹਨਾਂ ਨੇ ਪੱਚੀ ਕੈਂਪ ਸਾਡੇ ਨਾਲ ਲਾ ਕੇ ਪੰਜਾਬ ਚਲਾਉਣੇ ਨੇ। ਅਸੀਂ ਸਾਰੇ ਪੰਜਾਬ 'ਚ ਜਾਂਦੇ ਆ, ਕੋਸ਼ਿਸ਼ ਕਰੀਦੀ ਆ ਦੋ ਦੋ ਸੌ ਕਿਲੋਮੀਟਰ ਤੱਕ ਨਿਕਲ ਜਾਈਦਾ, ਸੌ ਸੌ ਮਰੀਜ਼ ਚੱਕ ਕੇ ਲਿਆਈਦੇ ਆ। ਜੇ ਮੈਂ ਸ਼ੰਕਰਾ ਹਸਪੀਟਲ ਦੀ ਗੱਲ ਕਰਾਂ, ਸ਼ੰਕਰਾ ਇਹ ਚੌਦਾਂ ਪੰਦਰਾਂ ਹਜ਼ਾਰ ਆਪਰੇਸ਼ਨ ਪਰ ਈਅਰ ਫ੍ਰੀ ਕਰਦਾ। ਜੇ ਆਪਾਂ ਸ਼ੰਕਰਾ ਹਸਪੀਟਲਾਂ ਦੀ ਇੰਡੀਆ ਦੀ ਗੱਲ ਆਈਏ, ਸਵਾ ਦੋ ਲੱਖ ਆਪਰੇਸ਼ਨ ਸ਼ੰਕਰਾ ਹਸਪੀਟਲ ਵੱਲੋਂ ਫ੍ਰੀ ਕੀਤੇ ਜਾਂਦੇ ਆ। ਦਾਸ ਬਲਵਿੰਦਰ ਸਿੰਘ ਭੱਠਲ, ਰਿਟਾਇਰ ਥਾਣੇਦਾਰ, ਪੰਜਾਬ ਪੁਲਿਸ ਲੁਧਿਆਣਾ। ਸੋ ਇਹ ਸੇਵਾਵਾਂ ਮੇਰੇ ਕੋਲ ਕੋਈ ਪੱਚੀ ਕੁ ਸਾਲ ਤੋਂ ਆ, ਔਨ ਡਿਊਟੀ ਵੀ ਕਰੀਆਂ। Eye donation, body donation, blood donation, organ donation, ਇਹਦੇ ਤੇ ਵੀ ਚੱਲੀਦਾ, ਇਹ ਇਹਨਾਂ ਦੇ ਵੀ ਕੈਂਪ ਲਾਈਦੇ ਆ। ਲੇਕਿਨ ਇਹ ਲੋਕਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪੰਜ ਸੌ ਕੈਂਪ ਮੈਂ ਜੀ ਕਰ ਚੁੱਕਿਆ। ਇਹ ਮੰਨ ਕੇ ਚੱਲੋ ਵੀ ਪੰਜਾਹ ਹਜ਼ਾਰ ਆਪਰੇਸ਼ਨ ਮੇਰੇ ਥਰੂ ਲੋਕਾਂ ਦੇ ਫ੍ਰੀ ਹੋ ਚੁੱਕੇ ਆ। ਅੱਜ ਵੀ ਸੇਵਾਵਾਂ ਚੱਲਦੀਆਂ ਨੇ, ਗੁਰੂ ਕਿਰਪਾ ਨਾਲ ਰੋਜ਼ ਸ਼ੰਕਰਾ ਦੇ ਵਿੱਚ ਨਾਲ ਜਾਈਦਾ, ਇਹ ਮਰੀਜ਼ਾਂ ਦੀ ਸੇਵਾ ਲਈ ਤਤਪਰ ਰਹੀਦਾ। ਸੋ ਮੈਂ ਧੰਨਵਾਦ ਕਰਦਾ ਵਿਸ਼ਵ ਪੰਜਾਬੀ ਸਭਾ ਦਾ। ਦੂਜਾ ਇਹ ਸਾਡਾ ਮੁੰਡਾ, ਇਹ ਵੀ ਡਾਕਟਰ ਆ, ਐਸਐਚਓ ਸਾਹਿਬ ਸੁਖਵਿੰਦਰ ਸਿੰਘ ਗਿੱਲ।
ਸੰਸਥਾਵਾਂ ਨੂੰ, ਸ਼ੰਕਰ ਆਈ ਹਸਪੀਟਲ ਤੇ ਵਿਸ਼ਵ ਪੰਜਾਬੀ ਸਭਾ ਕੈਨੇਡਾ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਤੇ ਇਹੋ ਜਿਹੇ ਚੰਗੇ ਉਪਰਾਲੇ ਆ ਜਿਹੜੇ ਲੋੜਵੰਦਾਂ ਦੀ ਮਦਦ ਕਰਨਾ, ਇਹੀ ਸਾਡੀ ਪੰਜਾਬੀਆਂ ਦੀ ਖੂਬਸੂਰਤੀ ਹੈ, ਇਹੀ ਸਾਡੀ ਪੰਜਾਬੀਆਂ ਦੀ ਤਾਕਤ ਹੈ ਤੇ ਉਹ ਇਸ ਗੱਲ ਦੀ ਮੈਂ ਵਧਾਈ ਵੀ ਦਿੰਦਾ ਤੇ ਕਿਉਂਕਿ ਲੋੜਵੰਦਾਂ ਲਈ ਤੇ ਇਹਨਾਂ ਨੇ ਮਦਦ ਲਈ ਅੱਗੇ ਆਏ ਆ। ਤੇ ਦੂਜੀ ਗੱਲ ਹੈ ਵੀ ਜਿਹਦੇ ਕੋਲੇ ਸਾਧਨ ਤੇ ਵਸੀਲੇ ਹੈਗੇ ਆ, ਉਹਦਾ ਹੱਥ ਜਿਹੜਾ ਐਂ ਕਰਕੇ ਅੱਗੇ ਕੋਈ ਦੇਣ ਲਈ ਹੈਗਾ ਤੇ ਰੱਬ ਦੀ ਇਹਨਾਂ ਤੇ ਕਿਰਪਾ ਹੈ। ਬਹੁਤ ਬਹੁਤ ਵਧਾਈ ਤੇ ਪੰਚਾਇਤ ਦੀ ਵੀ ਖਾਸ ਤੌਰ ਤੇ, ਜਿਹੜੀ ਪੰਚਾਇਤ ਇਸ ਗੱਲ ਲਈ ਇਹਨਾਂ ਨੂੰ ਸਹਿਯੋਗ ਕਰਦੀ ਹੈ ਤੇ ਚੰਗੀ ਗੱਲ।
ਸਾਰੀ ਸਾਡੀ ਟੀਮ ਹੈ ਵਿਸ਼ਵ ਪੰਜਾਬੀ ਸਭਾ ਦੀ ਵੀ ਸਾਰੀ ਪਹੁੰਚੀ ਹੋਈ ਹੈ।
ਔਰ ਨਾਲ ਦੀ ਨਾਲ ਜਿਹੜੇ ਡਾਕਟਰ ਸਾਹਿਬ ਇੱਥੇ ਆਏ ਹੋਏ ਸ਼ੰਕਰਾ ਆਈ ਹਸਪੀਟਲ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਉਹ ਸਾਨੂੰ ਬਹੁਤ ਸਹਿਯੋਗ ਦਿੰਦੇ ਆ ਜਦੋਂ ਅਸੀਂ ਉਹਨਾਂ ਨੂੰ ਕਿਤੇ ਆਵਾਜ਼ ਮਾਰਦੇ ਹਾਂ। ਔਰ ਸਾਡੇ ਚਾਰ ਕੈਂਪ ਇਸ ਵੀਕ ਲੱਗ ਚੁੱਕੇ ਆ ਇਸ ਮਹੀਨੇ ਵਿੱਚ, ਔਰ ਦੋ ਤਿੰਨ ਕੈਂਪ ਅਜੇ ਹੋਰ ਲੱਗਣੇ ਆ। ਉਹ ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ, ਸਾਨੂੰ ਸਹਿਯੋਗ ਦਿੰਦੇ ਆ, ਔਰ ਇਸ ਪਿੰਡ ਦਾ ਔਰ ਸਰਪੰਚ ਦਾ, ਜਿਹੜੇ ਸਾਡੇ ਕੋਲ ਪਹੁੰਚੇ, ਸਰਪੰਚ ਸਾਹਿਬ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਭਾ ਜਿਹੜੀ ਹੈਗੀ ਹੈ ਦਵਾਈਆਂ, ਐਨਕਾਂ ਮੁਫਤ ਜਿਹੜੀ ਹੈਗੀ ਹੈ ਕੈਂਪ ਦੇ ਦੌਰਾਨ ਵੰਡਦੀ ਹੈ ਔਰ ਹਸਪੀਟਲ ਦੇ ਵਿੱਚ ਵੀ ਦਵਾਈਆਂ ਦੀ ਔਰ ਅ, ਆਉਣ ਜਾਣ ਦੀ ਜਿਹੜੀ ਸੇਵਾ ਹੈਗੀ ਕਰਦੀ ਹੈ। ਆਈ ਸ਼ੰਕਰ ਹਸਪੀਟਲ ਦਾ ਔਰ ਪਿੰਡ ਦੀ ਸਾਰੀ ਪੰਚਾਇਤ ਦਾ ਔਰ ਸਾਡੀ ਵਿਸ਼ਵ ਪੰਜਾਬੀ ਸਭਾ ਪਟਿਆਲਾ ਦੀ ਇਕਾਈ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਹ ਕੈਂਪ ਆਰਗੇਨਾਈਜ਼ ਕਰਵਾਇਆ।
ਵਿੱਚ ਆਈ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਪਿੰਡ ਦੇ ਵਿੱਚ ਇੰਨਾ ਵੱਡਾ ਉਪਰਾਲਾ ਕੀਤਾ ਹੈ। ਪੂਰੀ ਟੀਮ ਦਾ, ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।